ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਨਰੋਟ ਜੈਮਲ ਸਿੰਘ ਨੂੰ ਪਿਛਲੇ ਲੰਬੇ ਸਮੇਂ ਤੋਂ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਉਡੀਕ ਸੀ, ਉਹ ਅੱਜ ਪੂਰੀ ਕਰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਠਾਕਰ ਮਨੋਹਰ ਸਿੰਘ ਨੂੰ ਅ, ਮਾਰਕੀਟ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਅਤੇ ਅੱਜ ਉਹਨਾਂ ਦੀ ਤਾਜਪੋਸ਼ੀ ਹੋਈ, ਜਿਸ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਪਹੁੰਚੇ ਅਤੇ ਕਾਫੀ ਵਰਕਰ ਵਰਕਰ ਵੀ ਭਾਰੀ ਸੰਖਿਆ ਦੇ ਵਿੱਚ ਪਹੁੰਚੇ। ਇਸ ਸੰਬੰਧੀ ਜਦੋਂ ਠਾਕਰ ਮਨੋਹਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਪੂਰੀ ਇਮਾਨਦਾਰੀ ਦੇ ਨਾਲ ਤਨ ਤਨਦੇਹੀ ਦੇ ਨਾਲ ਨਿਭਾਉਣਗੇ। ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਕਿਸਾਨ ਨੂੰ ਅਗਰ ਕੋਈ ਵੀ ਮੁਸ਼ਕਿਲ ਆਉਂਦੀ ਹੈ ਤਾਂ ਉਹ ਉਹਨਾਂ ਨੂੰ ਆ ਕੇ ਸਿੱਧੇ ਮਿਲ ਸਕਦਾ ਹੈ ਅਤੇ ਉਹਨਾਂ ਦੀ ਜੋ ਵੀ ਮੁਸ਼ਕਿਲ ਹੋਏਗੀ, ਉਸ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। Jagbani ਦੇ ਲਈ Pathankot ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।
ਦੇਰ ਆਈ ਦਰੁਸਤ ਆਈ ਹੈ। ਬਾਕੀ ਸਾਰਿਆਂ ਦਾ ਧੰਨਵਾਦ, ਮੀਡੀਆ ਵਾਲਿਆਂ ਦਾ ਵੀ, ਮੇਰੇ ਸਾਥੀ ਜਿਹੜੇ ਵੀ ਆਏ ਨੇ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸਿਸੋਦੀਆ ਜੀ, ਸਤਿੰਦਰ ਜੈਨ ਜੀ, ਡਾਕਟਰ ਸੰਦੀਪ ਪਾਠਕ ਜੀ ਦੀ ਦੇਣ ਹੈ। ਉਹਨਾਂ ਨੇ ਮੇਰੇ ਕੰਮ ਨੂੰ ਦੇਖ ਕੇ, ਮੈਂ ਜਿਹੜਾ ਵਰਕ ਕੀਤਾ ਟੀਮ ਦੇ ਅੰਦਰ, ਉਹਨਾਂ ਮਾਰਕੀਟ ਕਮੇਟੀ ਬਣਾ ਚੇਅਰਮੈਨ ਮੈਨੂੰ ਲਾਇਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਲਾਲਚੰਦ ਜੀ ਕਟਾਰੂਚੱਕ, ਜਿਹੜੇ ਸਾਡੇ ਪੰਜਾਬ ਦੇ ਵਜ਼ੀਰ ਨੇ, ਮੰਤਰੀ ਸਾਹਿਬ ਨੇ, ਇਹਨਾਂ ਦੀ ਵੀ ਮਿਹਰਬਾਨੀ ਹੈ। ਇਹਨਾਂ ਨੇ ਵੀ ਪੂਰਾ ਜ਼ੋਰ ਲਾ ਕੇ ਜਿਹੜਾ ਮੈਨੂੰ ਅਹੁਦਾ ਦਿਲਾਇਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਬਾਕੀ ਸਾਰੇ ਸਾਥੀ ਜਿਹੜੇ ਆਏ ਨੇ ਮੇਰੇ ਮੇਰੇ ਸੈਣੀ ਸਾਹਿਬ ਡੀਸੀ ਸਾਹਿਬ ਦੇ ਪਹਿਲੇ ਦੱਸਿਆ ਹੀ ਹੈ, ਮੁੰਨਾ ਠਾਕਰ ਸਾਹਿਬ, ਮੇਰੇ ਪਵਨ ਜੀ ਸਾਬਾ, ਸਾਡੇ Pathankot ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਵਿਕਾਸ ਸੈਣੀ ਜੀ ਵੀ ਆਏ ਨੇ, ਸੋਨੂ ਹੈ, ਪ੍ਰਵੇਸ਼, ਨੀਰਜ, ਸਾਰਿਆਂ ਦੇ ਮੈਂ ਨਾਂ ਜਾਣਨਾ, ਤਾਂ ਕੋਈ ਗਲਤੀ ਰਹਿ ਰਹਿ ਜਾਏ ਤੇ ਮੈਂ ਸੌਰੀ, ਮਾਫ ਕਰਿਓ। ਤੇ ਮੈਂ ਧੰਨਵਾਦ ਕਰਦਾ ਪਾਰਟੀ ਦਾ ਔਰ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਪਾਰਟੀ ਨੇ, ਉਹ ਪੂਰੀ ਦਿਲੋਂ ਨਿਭਾਵਾਂਗਾ ਔਰ ਮੇਰੇ ਤੇ ਕੋਈ ਵੀ ਬੰਦਾ ਨਾਰਾਜ਼ ਨਹੀਂ ਹੋਏਗਾ। ਜੋ ਇੱਥੇ ਲੋਕਾਂ ਦੇ ਹਿੱਤ 'ਚ ਕੰਮ ਹੋਣਗੇ, ਉਹ ਕੰਮ ਕਰਾਂਗਾ। ਧੰਨਵਾਦ।
ਬਿਲਕੁਲ, ਅੱਜ ਹਲਕੇ ਭੋਏ ਦੇ ਲਈ ਬੜਾ ਖੁਸ਼ੀ ਦਾ ਪਲ ਹੈ ਔਰ ਇਸ ਖੁਸ਼ੀ ਦੇ ਵਿੱਚ ਅੱਜ ਸਾਰੇ ਅਹ, ਆਮ ਆਦਮੀ ਪਾਰਟੀ ਦੇ ਵਲੰਟੀਅਰ, ਸਾਰੇ ਆਗੂ ਸਾਹਿਬਾਨ ਅੱਜ ਇੱਥੇ ਹਾਜ਼ਰ ਨੇ। ਸੋ ਠਾਕੁਰ ਮਨੋਹਰ ਸਿੰਘ ਜੀ, ਜਿਨ੍ਹਾਂ ਨੂੰ ਮਾਰਕੀਟ ਕਮੇਟੀ ਨਰੋਟ ਜੈਮਲ ਸਿੰਘ ਦਾ ਆਮ ਆਦਮੀ ਪਾਰਟੀ ਨੇ ਚੇਅਰਮੈਨ ਲਾਇਆ, ਸੋ ਅਹ, ਮੇਰੇ ਨਾਲ ਬੈਠੇ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਦੇ ਪਰਿਵਾਰ ਨੂੰ ਵੀ, ਇਹਨਾਂ ਦੇ ਦੋਸਤਾਂ ਮਿੱਤਰਾਂ ਨੂੰ ਵੀ ਤੇ ਸਾਰੇ ਅੱਜ ਜਿੰਨੇ ਇੱਥੇ ਆਏ ਨੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਾਂ ਜਿੰਨੇ ਵੀ ਅਹ, ਮਤਲਬ ਘਰਾਂ 'ਚ ਬੈਠੇ ਆ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਹੀ ਕਰਮਠ ਤੇ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਆਮ ਘਰ ਦੇ ਵਿਅਕਤੀ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਤੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਅੱਗੇ ਪ੍ਰਮੋਟ ਕਰਨ ਦੇ ਲਈ ਅਹ, ਪੂਰਾ ਯਤਨ ਕਰਦੀ ਹੈ, ਪੂਰੇ ਮੌਕੇ ਦਿੰਦੀ ਹੈ। ਸੋ ਅਹ, ਨਰੋਟ ਜੈਮਲ ਸਿੰਘ ਮਾਰਕੀਟ ਕਮੇਟੀ, ਜਿਹਦਾ ਬਹੁਤ ਵੱਡਾ ਘੇਰਾ ਹੈ, ਅਹ, ਬਹੁਤ ਵੱਡੀ ਤਾਦਾਦ ਚ ਪਿੰਡ ਦੇ ਅੰਦਰ ਆਉਂਦੇ ਆ। ਸੋ ਇਸ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਅੱਜ ਤਾਜਪੋਸ਼ੀ ਦੀਆਂ ਫਿਰ ਦੁਬਾਰਾ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਅਹ, ਠਾਕੁਰ ਮਨੋਹਰ ਸਿੰਘ ਨੂੰ ਮੁਬਾਰਕਾਂ ਤੇ ਅਹ, ਮੈਨੂੰ ਇਹ ਪੂਰਨ ਆਸ ਹੈ ਕਿ ਅਹ, ਮਨੋਹਰ ਸਿੰਘ ਜੀ ਅਹ, ਵਧੀਆ ਇਸ ਆਫਿਸ ਨੂੰ ਚਲਾਉਣਗੇ, ਲੋਕਾਂ ਦੀ ਸੇਵਾ ਕਰਨਗੇ। ਸੋ ਮਾਰਕੀਟ ਕਮੇਟੀ ਦਾ ਜਿਹੜਾ ਦਾਇਤਵ ਹੈ, ਉਹਦੇ ਨਾਲ ਜਿਹੜੇ ਵੀ ਸੁੜੇ ਲੋਕ ਜੁੜੇ ਲੋਕਾਂ ਦੇ ਸਵਾਲ ਆ, ਮਸਲੇ ਆ, ਉਹਨਾਂ ਮਸਲਿਆਂ ਨੂੰ ਬਰੀਕੀ ਨਾਲ ਸਮਝਦੇ ਵੀ ਆ, ਉਹਦਾ ਨਿਪਟਾਰਾ ਵੀ ਕਰਨਗੇ। ਤੇ ਅਸੀਂ ਸਾਰੇ ਅੱਜ ਇਹਨਾਂ ਦੀ ਤਾਜਪੋਸ਼ੀ ਸ਼ਾਮਲ ਹੋਏ ਆ। ਫਿਰ ਦੁਬਾਰਾ ਇੱਕ ਆਪਣੀ ਲੀਡਰਸ਼ਿਪ ਦਾ ਧੰਨਵਾਦ ਕਰਦਾ। ਜਿੰਨੇ ਵੀ ਸਾਥੀ ਆਏ ਆ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਅਹ ਨਾਲ ਅਹ ਜ਼ਿਮੀਂਦਾਰਾ ਅਹ ਪੈਲਸ ਦੇ ਅੰਦਰ ਅਹ ਲੰਗਰ ਦਾ ਪ੍ਰਬੰਧ ਕੀਤਾ ਗਿਆ। ਕੋਈ ਵੀ ਸਾਥੀ ਇਸ ਤੋਂ ਬਾਅਦ ਸਾਡੇ ਉੱਥੇ ਜਾਣਗੇ। ਸੋ ਦੁਬਾਰਾ ਮੇਰੇ ਬਹੁਤ ਪਿਆਰੇ ਅਹ ਸਾਥੀ, ਮੇਰੇ ਪਿਆਰੇ ਅਜ਼ੀਜ਼ ਤੇ ਅਹ ਜਿਨ੍ਹਾਂ ਦੇ ਨਾਲ ਮੈਂ ਅਹ ਲਗਭਗ ਦੋ ਹਜ਼ਾਰ ਵੀਹ ਤੋਂ ਅਹ ਆਮ ਆਦਮੀ ਪਾਰਟੀ ਦੇ ਅੰਦਰ ਦਿਨ ਰਾਤ ਇੱਕ ਕਰਕੇ ਕੰਮ ਕਰ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਇਹ ਸਾਡੀਆਂ ਬਾਹਾਂ ਬਣੀਆਂ ਨੇ। ਸੋ ਅੱਜ ਇਸ ਵੇਲੇ ਅਹ ਸਾਡੇ ਵਿਕਾਸ ਸੈਣੀ ਜੀ, ਮਾਰਕੀਟ ਕਮੇਟੀ ਚੇਅਰਮੈਨ ਅਹ Pathankot ਵੀ ਹਾਜ਼ਰ ਨੇ। ਸਾਡੇ ਨਰੇਸ਼ ਸੈਣੀ ਜੀ, ਜਿਹੜੇ ਬੀਸੀ ਬੈਂਕ ਦੇ ਜਿਹੜਾ ਪ੍ਰਧਾਨ ਨੇ, ਅਹ ਕੁਲਵੰਤ ਸਿੰਘ ਸੂਬੇਦਾਰ ਜੀ, ਬਲਜੀਤ ਸਿੰਘ ਜੀ, ਅਹ ਪਵਨ ਕੁਮਾਰ ਜੀ, ਭੁਪਿੰਦਰ ਸਿੰਘ ਜੀ, ਮੁੰਨਾ, ਸੋ ਤਮਾਮ ਜਿੰਨੇ ਵੀ ਇੱਥੇ ਆਏ ਆ, ਅਹ ਨੋੜ ਜੈਮਲ ਸਿੰਘ ਦੇ ਐਮਸੀ, ਜਿੰਨੇ ਵੀ ਆਏ ਆ, ਸਭ ਦਾ ਅਹ ਸ਼ੁਕਰੀਆ ਦਰਜਾ ਬਦਰਜਾ। ਸੋ ਫਿਰ ਦੁਬਾਰਾ ਇੱਕ ਵਾਰ ਆਪਣੇ ਪਿਆਰੇ ਸਾਥੀ ਨੂੰ, ਪਿਆਰੇ ਮਿੱਤਰ ਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਬਣਨ ਦੀਆਂ ਬਹੁਤ ਬਹੁਤ ਮੁਬਾਰਕਾਂ।